ਵਾਜਵੀ ਇਸ ਦੂਸਰੇ ਪੜਾ ਦੀ ਸ਼ੁਰੂਆਤ ਦੇ ਨਾਲ ਅਸੀਂ ਪੰਜਾਬ ਦੇ ਵਿੱਚੋਂ ਪੰਜਾਬ ਸਰਕਾਰ ਸਰਦਾਰ ਭਵਨ ਸਿੰਘ ਮਾਨ ਦੀ ਸਰਕਾਰ ਜਿਹੜੀ ਹੈ ਉਹ ਨਸ਼ਾ ਖਤਮ ਕਮਪੇ ਵਿੱਚ ਕੰਮ ਜਾ ਬਹੁਤ ਅੱਲ ਇੱਕ ਵਿਲੇਜ ਡਿਫੈਂਸ ਕਮੇਟੀ ਕੋਠੀਆਂ ਦੇ ਸਰਪੰਚ ਨੂੰ ਪੰਜਾਬ ਦੇ ਮਾਨ ਜੋ ਮੁੱਖ ਮੰਤਰੀ ਸਾਹਿਬ ਨੇ 10 ਲੱਖ ਰੁਪਏ ਦਾ ਜਿਹੜਾ ਇਨਾਮ ਵੀ ਦਿੱਤਾ ਕਿਉਂਕਿ ਪਿਛਲੇ ਦਿਨੀ ਉਹਨਾਂ ਦੇ ਸ਼ਹਿਰ ਤੋਂ 40 ਕਿਲੋ ਜਿਹੜੀ ਖੁਸ਼ਬਾਤ ਜਿਹੜੀ ਫੜੀ ਗਈ ਸੀਗੀ ਕੰਸੰਸ ਦੇ ਚਾਹੇਓ ਤੁਹਾਡਾ ਧੰਨਵਾਦ ਮੈਂ ਤੁਹਾਡੇ ਦਾ ਹੀ ਬੀਤੇ ਕੱਲ ਮੋਗੇ ਦੇ ਵਿੱਚ ਜਿਹੜਾ ਦੁੱਧ ਨਸ਼ਿਆਂ ਦੇ ਬਦੋਤ ਜਿਹੜਾ ਦੂਸਰਾ ਪੜਾਅ ਸ਼ੁਰੂ ਕੀਤਾ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਕੱਲ ਵਿਦਿਆ ਦੇ ਪਹਿਸ ਕਮੇਟੀਆਂ ਦੇ ਮੈਂਬਰਾਂ ਨੂੰ ਦੁਬਾਰਾ ਜਿਹੜੀ ਓਥ ਸੌਂਚਾਈ ਗਈ ਪੰਜਾਬ ਵਿੱਚੋਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਵਾਸਤੇ ਪਿਛਲੇ ਸਾਲ 1 ਮਾਰਚ ਨੂੰ ਪੰਜਾਬ ਸਰਕਾਰ ਨੇ ਮਾਨ ਸਾਹਿਬ ਦੀ ਸਰਕਾਰ ਨੇ ਪੰਜਾਬ ਦੇ ਵਿੱਚੋਂ ਨਸ਼ਿਆਂ ਨੂੰ ਖਤਮ ਕਰਦਾ ਆਇਦ ਲਿਆ ਸੀਗਾ। ਉਹ ਜੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਸ਼ੁਰੂ ਕੀਤਾ ਸੀਗਾ ਜਿਹੜੇ ਬਹੁਤ ਹੀ ਚੰਗੇ ਰਿਜ਼ਲਟ ਜਿਹੜੇ ਪੰਜਾਬ ਦੇ ਵਿੱਚ ਆਏ। ਜੁੱਧ ਨਸ਼ਿਆਂ ਦੇ ਵਿਰੁੱਧ ਦੇ ਵਿੱਚ ਜਿੱਥੇ ਵੱਡੇ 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 ਸਮਗਲਾਂ ਨੂੰ ਫੜ ਕੇ ਜੇਲ੍ਹਾਂ ਚ ਸੁਟਿਆ ਗਿਆ। ਸਮਗਲਾਂ ਦੇ ਘੱਟ ਆਏਗੇ। ਵੱਛੇ ਦਰਜ ਕੀਤੇ ਗਏ ਉਥੇ ਲੋਕਾਂ ਨੂੰ ਜਾਗਰੂਕਤ ਕਰਨ ਵਾਸਤੇ ਪੰਜਾਬ ਦੇ ਹਜ਼ਾਰਾਂ ਪਿੰਡਾਂ ਦੇ ਵਿੱਚ ਡਰਗ ਦੇ ਵਿਰੋਧ ਨਸ਼ਿਆਂ ਦੇ ਵਿਰੋਧ ਜਤਨਾ ਕੀਤੀਆਂ ਗਈਆਂ ਔਰ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਹਰ ਪਿੰਡ ਦੇ ਵਿੱਚ ਪੰਜਾਬ ਦੇ ਹਰ ਪਿੰਡ ਤੇ ਪੰਜਾਬ ਦੇ ਹਰ ਸ਼ਹਿਰ ਦੀ ਹਰ ਵਾਰ ਦੇ ਵਿੱਚ 10-10 ਮੈਂਬਰੀ ਵਿਲੇਜ ਦੇ ਫਸਟ ਕਮੇਟੀਆਂ ਬਣਾਈਆਂ ਗਈਆਂ ਜਿਨ੍ਹਾਂ ਨੇ ਨਸ਼ਿਆਂ ਦੀ ਨਸ਼ਿਆਂ ਦੇ ਵਿਰੁੱਧ ਲੋਕਾਂ ਨੂੰ ਜਾਗਰੂਕ ਵੀ ਕੀਤਾ ਔਰ ਇਸ ਲੜਾਈ ਦੇ ਵਿੱਚ ਪੰਜਾਬ ਪੁਲਿਸ ਔਰ ਜ਼ਿਲ੍ਹਾ ਪ੍ਰਸ਼ਾਸਨ ਟੋਕੇ ਲੜਾਈ ਨਾ ਕੱਲੀ ਪੰਜਾਬ ਪੁਲਿਸ ਲੜ ਸਕਦੀ ਆ ਨਾ ਕੱਲਾ ਪ੍ਰਸ਼ਾਸਨ ਲੜ ਸਕਦਾ ਨਾ ਕੱਲੇ ਲੋਕ ਲੜ ਸਕਦੇ ਆ ਤਿੰਨ ਧਿਰੀ ਲੜਾਈ ਤੇ ਤਿੰਨ ਧਿਰਾ ਇਸ ਲੜਾਈ ਦੇ ਵਿੱਚ ਸੀ ਗਿਆ ਜਿਹਦੇ ਚ ਸਭ ਤੋਂ ਐਮਰੋਲ ਵਿਲੇਜ ਡਿਫੈਂਸ ਕਮੇਟੀਆਂ ਨੇ ਦਬਾਇਆ ਅੱਜ ਵਿਲੇਜ ਡਿਫੈਂਸ ਕਮੇਟੀਆਂ ਦੇ ਉਹਨਾਂ ਦੀ ਸ਼ਿਕਾਇਤਾਂ ਤੇ ਉਹਨਾਂ ਨੇ ਆਪ ਆਪਣੇ ਪਿੰਡਾਂ ਦੇ ਵਿੱਚ ਆਪਣੇ ਇਲਾਕਿਆਂ ਦੇ ਵਿੱਚ ਜਿਹੜੇ ਬੰਦੇ ਨਸ਼ਾ ਵੇਚਦੇ ਸੀਗੇ ਉਹਨਾਂ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਅਰੇ ਬੜੀ ਖੁਸ਼ੀ ਦੀ ਗੱਲ ਹੈ ਪਹਿਲਾਂ ਲੋਕ ਨਹੀਂ ਹੁਰਦੇ ਨਸ਼ਿਆਂ ਦੇ ਵਿਰੁੱਧ ਕੱਲ ਤੁਸੀਂ ਵੇਖਿਆ ਕਿੱਦਾਂ ਹਜ਼ਾਰਾਂ ਪੰਜਾਬ ਦੇ ਵਿਲੇਜ ਡਿਫੈਂਸ ਕਮੇਟੀ ਜਾਂਦੇ ਮੈਂਬਰ ਜਿਹੜੇ oath ਲੈਣ ਲਈ ਮੋਗੇ ਪਹੁੰਚੇ ਸੀਗੇ ਕਿੰਨਾ ਤਸ਼ਾਹ ਸੀਗਾ ਉਹ ਸਾਡੀ ਸਮਝ ਸੀ ਜੇ ਜਿੰਨਾ ਚਿਰ ਤੱਕ ਲੋਕ ਨਹੀਂ ਉੱਠਦੇ ਉਹਨਾਂ ਚਿਰ ਤੱਕ ਨਸ਼ਾ ਖਤਮ ਨਹੀਂ ਕੀਤਾ ਜਾ ਸਕਦਾ ਸੋ ਕੱਲ ਜਿਹੜਾ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰਾਂ ਦਾ ਇਕੱਠ ਹੋਇਆ ਸਦੋਂ ਇੱਕ ਇਤਿਹਾਸਕ ਇਕੱਠ ਔਰ ਪੰਜਾਬ ਵਿੱਚੋਂ ਨਸ਼ਾ ਖਤਮ ਕਰਨ ਦੀ ਦੂਸਰੇ ਪੜਾ ਦੀ ਸ਼ੁਰੂਆਤ ਹੈ ਔਰ ਲਾਜਵੀ ਇਸ ਦੂਸਰੇ ਪੜਾ ਦੀ ਸ਼ੁਰੂਆਤ ਦੇ ਨਾਲ ਅਸੀਂ ਪੰਜਾਬ ਦੇ ਵਿੱਚੋਂ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਹੈ ਉਹ ਨਸ਼ਾ ਖਤਮ ਕਰਨ ਦੇ ਵਿੱਚ ਕੰਮਜਾਪ ਹੋਊਗੀ ਉਹਦੇ ਬੜੀ ਹਲਾਦੰਗੀ ਮੈਂ ਦਿਖਵਾਦਾ ਪਰਦਾ ਸੀਗਾ ਮੈਨੂੰ ਬੜੀ ਹਲਾਦੰਗੀ ਹੋਈ ਕਿ ਪੰਜਾਬ ਦੇ ਲੋਕ ਨਸ਼ਿਆਂ ਦੇ ਖਿਲਾਫ ਉੱਠੇ ਆ ਪਰ ਪੰਜਾਬ ਦੇ ਵਿਰੋਧੀ ਧਿਰਾਂ ਦੇ ਲੀਡਰ ਜਿਹੜੇ ਆ ਉਹਨਾਂ ਦੇ ਧਿਰਾਂ ਦੇ ਵਿੱਚ ਬਹੁਤ ਪੀੜ ਹੋਈ ਉਹ ਤਾਂ ਜਿਆਦਾ ਬਖਵਾ ਗਏ ਉਹ ਤਾਂ ਦੇਖ ਕੇ ਹਸਾਂਗੇ ਪੀਏ ਕੀ ਬੜਿਆ ਪੰਜਾਬ ਦੇ ਵਿੱਚ ਹਣੋ ਪੁੱਠੇ ਸਿੱਧੇ ਬਿਆਨ ਦੇ ਰਹੇ ਆ ਬਿਆਨ ਦੇਣ ਤੋਂ ਪਹਿਲਾਂ ਇਹ ਕੋ ਨਸ਼ਿਆਂ ਦੀ ਅਜੀਬ ਪ੍ਰੋਬਲਮ ਨਹੀਂ ਤੇ ਪਿਛਲੇ 15-20 ਸਾਲ ਤੋਂ ਵੱਡੀ ਪ੍ਰੋਬਲਮ ਹੈ ਜਿਹੜੇ ਬੰਦੇ ਮੋਗੇ ਦੀ ਦਲੀ ਤੇ ਕਮੈਂਟ ਕਰਦੇ ਨੇ ਕਾਲੀ ਦਲ ਵਾਲੇ ਉਹ ਦੱਸ ਸਕਦੇ ਆ ਕਿ 10 ਸਾਲ ਦੇ ਵਿੱਚ ਜਦੋਂ ਉਹਨਾਂ ਦੀ ਸਰਕਾਰ ਸੀਗੀ ਉਹਨਾਂ ਕਿਸੇ ਨਸ਼ਾ ਸਮਗਲਦਾਰ ਨੂੰ ਚੇੜ ਵੀ ਮਾਰੀ ਤਾਂ ਦੱਸਦਾ 5-6 ਹਜ਼ਾਰ ਜੀਆ ਕਿੱਥੇ ਮੰਨਦਾ ਸੈਂਸੋਰ ਕਿਉਂਕੇ ਗੁਰਗਾ ਸਾਹਿਬ ਫੜ ਕੇ ਆਏ ਸੀਗੇ ਆ ਕੰਗਦ ਅਸੀਂ ਦੱਸ ਸਕਦੇ ਆ ਜਦੋਂ ਬੜੇ ਡੋੜੀ ਪ੍ਰਤਾਪ ਬਾਜਵੇ ਹੋੜੀ ਤੇ 5 ਸਾਲ ਉਹਨਾਂ ਦੀ ਸਰਕਾਰ ਨੇ ਕੀ ਕੀਤਾ 5 ਸਾਲਾਂ ਚ ਕੋਈ ਮਾਚ ਦਿੱਤਾ ਹੋਵੇ ਨਸ਼ਿਆਂ ਦੇ ਖਿਲਾਫ ਕੋਈ ਲੋਕਾਂ ਨੂੰ ਜਾਗਰੂਕ ਕੀਤਾ ਹੋਵੇ ਕਿ ਸਮਗਲਨ ਦਾ ਘਟਾ ਆਇਆ ਹੋਵੇ ਕਿਸੇ ਵੱਡੇ ਤੋਂ ਵੱਡੇ ਸਮਗਲਨ ਨੂੰ ਫੜ ਕੇ ਜੇਲ੍ਹ ਤੋਂ ਸੁਟਿਆ ਹੋਵੇ ਇਹ ਦੱਸ ਸਕਦੇ ਆ ਪਤਾ ਅੱਜ ਇਹਦੇ ਬਖਲਾੜ ਦੇ ਵਿੱਚ ਆਏ ਉਹਨਾਂ ਨੂੰ ਲੱਗਾ ਕਿ ਲੋਕ ਡੋਟਵੇਂ ਤੇ ਜੇ ਨਸ਼ਾ ਦਾ ਬੁੱਧਾ ਖਤਮ ਹੋ ਗਿਆ ਅਸੀਂ ਮੋਟਾ ਕਿੱਦਾਂ ਲਾਂਗੇ ਸਭੀ ਸਿਆਸ ਦੀ ਦੁਕਾਨਦਾਰੀ ਬੰਦ ਹੋ ਜੂ ਕਿਉਂਕਿ ਕਹਿਣ ਲਿਖੋਛ ਨਹੀਂ ਸੋ ਮੈਂ ਸਬਦਾ ਕਿ ਕੱਲ ਜੋ ਵਿਲੇਜ ਡਿਫੈਂਸ ਕਮੇਟੀਾਂ ਨੇ ਕੰਮ ਕੀਤਾ ਸਰ ਕੱਲ ਇੱਕ ਵਿਲੇਜ ਡਿਫੈਂਸ ਕਮੇਟੀ ਓਠੀਆਂ ਦੇ ਸਰਪੰਚ ਨੂੰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ 10 ਲੱਖ ਰੁਪਏ ਦਾ ਜਿਹੜਾ ਇਨਾਮ ਵੀ ਦਿੱਤਾ ਕਿਉਂਕਿ ਪਿਛਲੇ ਦਿਨੀ ਉਹ ਨਾਲ ਇਸ ਫੜਦੇ ਉੱਤੇ 40 ਕਿਲੋ ਜਿਹੜੀ ਸਮੈਟ ਜਿਹੜੀ ਫੜੀ ਗਈ ਸੀਗੀ ਉਦੇ ਹੀ ਦੀ ਉਸ ਅਪਰੇਸ਼ਨ ਦੇ ਵਿੱਚ ਸਾਡੀ ਇੱਕ ਐਸਚਓ ਸਾਡੀ ਭੈਣ ਛੋਟੀ ਭੈਣ ਰਾਜਾ ਸਾਸੀ ਦੀ ਐਸਚਓ ਸਾਡੇ ਡੀਐਸਪੀ ਸਾਹਿਬ ਸਾਡੇ ਮਿਲਾਜਮ ਉਹਨਾਂ ਸਭ ਨੂੰ ਕਿਹਨੂੰ ਲੱਖ ਰੁਪਈਆ ਕਿਹਨੂੰ 50-50 ਹਜ਼ਾਰ ਰੁਪਈਆ ਦਿੱਤਾ ਔਰ ਅੱਗੇ ਵੀ ਜੇ ਕੋਈ ਵਿਲੇਜ ਡਿਫੈਂਸ ਕਮੇਟੀ ਦੇ ਸਾਡੇ ਮੈਂਬਰ ਜਿੱਦਾਂ ਉਠੀਆਂ ਵਾਲਿਆਂ ਨੇ ਕੰਮ ਕੀਤਾ ਇੱਦਾਂ ਕੰਮ ਕਰਨਗੇ ਤੇ ਸਾਡ ਅਸੀਂ ਸਾਡੀ ਸਰਕਾਰ ਜਿਹੜੀ ਐ ਉਹਨਾਂ ਪਿੰਡਾਂ ਨੂੰ ਇਨਾਮ ਦੇਊਗੀ ਇਹ ਪਹਿਲਾ ਨਾਮ ਸੀ ਜਿਹੜਾ ਕੱਲ ਸਟੇਜ ਤੋਂ ਦਿੱਤਾ ਗਿਆ ਸੋ ਮੈਂ ਸਮਝਦਾ ਕਿ ਕੱਲ ਵਾਲੀ ਬੀਤੇ ਕੱਲ ਵਾਲੀ ਜਿਹੜੀ ਰੈਲੀ ਐ ਇਹ ਪੰਜਾਬ ਦੇ ਇਤਿਹਾਸ ਦੇ ਵਿੱਚ ਇੱਕ ਬਹੁਤ ਵੱਡੀ ਵਿਲੇਜ ਡਿਫੈਂਸ ਕਮੇਟੀਆਂ ਉਹ ਬੰਦੇ ਕੀ ਕਹਿ ਰਹੇ ਕਹਿੰਦੇ ਆਮ ਆਦਮੀ ਪਾਰਟੀ ਦਾ ਘਟ ਸੀਗਾ ਸਾਡਾ ਆਮ ਆਦਮੀ ਪਾਰਟੀ ਦਾ ਘਟ ਸੀਗਾ सीगा, थे। चीफ सैकटरी साहब बोले तो ही उड़ाई समझो पे विरोधी लीडर बेनती है समझो लड़ाई को तीन धिजा नशा खत्म करने ने रही विलेज डिफेंस कमेटियां सांब पुलिस प्रशासनिक अधिकारी ਉੱਦਾਂ ਕਿੰਤੂ ਬਿੰਦੂ ਕੱਢ ਜਾਂਦੇ ਉਹਨਾਂ ਨੂੰ ਪਤਾ ਨਹੀਂ ਲੱਗਾ ਕਿ ਸਾਡਾ ਕੱਲ ਵਾਲਾ ਜਿਹੜਾ ਆ ਇਕੱਠ ਸੀ ਕੱਲ ਵਾਲੇ ਜਿਹੜਾ ਨਸ਼ੇ ਦੇ ਵਿਰੁੱਧ ਉਹ ਥੋਈ ਉਹ ਸਰਕਾਰੀ ਉਹ ਸੀ ਕਿ ਸਾਥ ਸਰਕਾਰੀ ਪ੍ਰੋਗਰਾਮ ਸੀਗਾ ਸੋ ਮੈਂ ਸਭ ਨੂੰ ਵਧਾਈ ਦੇਣਾ ਚਾਹੁੰਦਾ ਵਿਲੇ ਡਿਫੈਂਸ ਕਮੇਟੀ ਆ ਦੇ ਮੈਂਬਰਾਂ ਨੂੰ ਪਿੰਡਾਂ ਵਾਲਿਆਂ ਨੂੰ ਤੁਸੀਂ ਸਾਰੇ ਜਣੇ ਤਗੜੇ ਹੋ ਕੇ ਕੰਮ ਕਰੋ ਆਪਾਂ ਇਹ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਕਰਨਾ ਉਹ ਬਦੌਦੀਆਂ ਨੂੰ ਉੱਚਾ ਦੇਣਾ ਨੂੰ ਉਦਾਂ ਹੀ ਪਰ ਪਤਾ ਨਹੀਂ ਲੱਗਦਾ ਵੀ ਹੁਣ ਕੀ ਕਹੀਏ ਸੋ ਉਦਾਂ ਹੀ ਕਿੰਤੂ ਪ੍ਰਿੰਤੂ ਇਧਰ ਉਧਰ ਦੀਆਂ ਗੱਲਾਂ ਬਾਤ ਸੋ ਮੈਂ ਅੱਜ ਦੀ ਮੀਟਿੰਗ ਦੇ ਅੱਜ ਦੀ ਐਸਪੀਸੀ ਦੇ ਨਾਲ ਸਾਰੇ ਪੰਜਾਬੀਆਂ ਨੂੰ ਇਹ ਵਧਾਈ ਦੇਣਾ ਚਾਹੁੰਦਾ ਵਿਲੇਜ ਡਿਫੈਂਸ ਕਮੇਟੀ ਆ ਦੇ ਮੈਂਬਰਾਂ ਨੂੰ ਵਧਾਈ ਦੇਣਾ ਚਾਹੁੰਦਾ ਧੰਨਵਾਦ ਕਰਨਾ ਚਾਹੁੰਦਾ ਕਿਉਂ ਵੱਡੀ ਜੰਗ ਲੜਿਆ ਪੰਜਾਬ ਦੀ ਜੰਗ ਲੜਿਆ ਸੋਦੀ ਲੀਡਰ ਨੂੰ ਸਭਨਾ ਚਾਹੀਦਾ ਪਿੰਡਾਂ ਦੇ ਆਮ ਲੋਕ ਨਸ਼ੇ ਦੇ ਖਿਲਾਫ ਲੜਿਆ ਕਲ ਜਿੱਦੀ ਵੱਡੀ ਨਸ਼ਿਆਂ ਦੇ ਖਿਲਾਫ ਰੈਲੀ ਹੋਈ ਕਦੀ ਹੋਈ ਅਜ ਤੱਕ ਵਿਰੋਧੀਓ ਕਦੀ ਦੱਸੋ ਬੀਬੀ ਤੋਹਾਂ ਕੀ ਕੀਤਾ ਕਿੰਦੋਂ ਬੰਦ ਤੂੰ ਕਰਦੀ ਥਾ ਪਹਿਲਾਂ ਆਪਣੀ ਰਿਪੋਰਟ ਦੋ ਤੇ ਤੁਹਾਡੀਆਂ ਸਰਕਾਰਾਂ 'ਚ ਤੁਸੀਂ ਕੁਝ ਕੀਤਾ ਉਧਰ ਜਹੀ ਜਾਂਦੇ ਹੋ ਜੀ ਆ ਵੀ ਹੋਣਾ ਜੀ ਆ ਵੀ ਹੋਣਾ ਤੁਹਾਨੂੰ ਲੱਗਦਾ ਕਿ ਜੇ ਨਸ਼ਾ ਬੰਦ ਹੋ ਗਿਆ ਤੇ ਤੁਹਾਡੀ ਪੋਲੀਟਿਕਲੀ ਦੁਕਾਨਦਾਰੀ ਬੰਦ ਹੋ ਜਾਣੀ ਆ ਪਰ ਇਹ ਯਾਦ ਰੱਖੋ ਪੰਜਾਬ ਦੇ ਵਿੱਚੋਂ ਨਸ਼ਾ ਸਾਡੀਆਂ ਵਿਲੇਜ ਡਿਫੈਂਸ ਕਮੇਟੀਆਂ ਸਾਡੀ ਪੁਲਿਸ ਸਾਡੇ ਪ੍ਰਸਾਦ ਕਾ ਹਦਕਾ ਦੀ ਜੜਿਆ ਇਹਨੂੰ ਖਤਮ ਕਰਕੇ ਹਿੱਸਾ ਲੈਣਗੇ ਮੈਂ ਇਹ ਤੁਹਾਡੇ ਲਈ ਕਹਿਣਾ ਚਾਹੁੰਦਾ ਸੀ